ਬਰਨ ਚਿਹਨ ਸਭਹੂੰ ਤੇ ਨਿਆਰਾ। ਆਦਿ ਪੁਰਖ ਅਦਵੈ ਅਬਿਕਾਰਾ। ਬਰਨ ਚਿਹਨ ਸਭਹੂੰ ਤੇ ਨਿਆਰਾ।
ਕਿੱਥੇ ਚਲਾ ਗਿਆ ਤੂੰ?
ਅਲਖ ਰੂਪ ਅਛੈ ਅਨਭੇਖਾ। ਰਾਗ ਰੰਗ ਜਿਹ ਰੂਪ ਨ ਰੇਖਾ।
ਅਲੱਖ ਰੂਪ ਹੈ,
ਅਲਖ ਰੂਪ ਅਛੈ ਅਨਭੇਖਾ। ਰਾਗ ਰੰਗ ਜਿਹ ਰੂਪ ਨ ਰੇਖਾ।
ਅਲੱਖ ਰੂਪ ਜੋ ਰੂਪ ਦੀਦਾ ਨਹੀਂ ਅੱਖਾਂ ਨੂੰ, ਅਲੱਖ ਰੂਪ ਹੈ। ਅੱਖਾਂ ਨੂੰ ਵੀ ਨਹੀਂ ਦੀਦਾ ਵੈਸੇ, ਗਿਆਨ ਇੰਦਰੀਆਂ ਨੂੰ ਤੇ ਹੀ ਪਰੇ ਹੈ, ਉਹਨੂੰ ਟੋਬ ਨਹੀਂ ਸਕਦੇ, ਟੇਸਟ ਵੀ ਨਹੀਂ ਕਰ ਸਕਦੇ, ਸਮੈਲ ਵੀ ਨਹੀਂ ਲੈ ਸਕਦੇ, ਛੂਹ ਵੀ ਨਹੀਂ ਸਕਦੇ। ਉਹ ਅਲੱਖ ਰੂਪ ਹੈ। ਅਕਲ ਤੋਂ ਵੀ ਪਰੇ ਹੈ, ਬੁੱਧੀ ਦੇ ਅੰਦਾਜ਼ੇ ਤੋਂ ਵੀ ਪਰੇ ਹੈ, ਅਲੱਖ ਰੂਪ ਹੈ।
ਅਛੈ ਅਨਭੇਖਾ।
ਅੱਛਾ ਹੈ, ਅੱਛਾ ਕਹਿੰਦੇ ਨੇ ਛੈ ਨਹੀਂ ਹੁੰਦਾ, ਨਾਸ ਨਹੀਂ ਹੁੰਦਾ। ਜਿਹੜਾ ਛੈ ਹੁੰਦਾ ਨਾਸ ਹੋ ਜਾਣਾ,
ਅਨਭੇਖਾ।
ਕੋਈ ਭੇਖ ਨਹੀਂ ਉਹਦਾ। ਭੇਖ ਹੋਊ ਤਾਂ ਹੀ ਛੈ ਹੋਣਾ, ਜਾਂ ਭੇਖ ਕੋਈ ਨਹੀਂ ਛੈ ਕੀ ਹੋਣਾ।
ਰਾਗ ਰੰਗ ਜਿਹ ਰੂਪ ਨ ਰੇਖਾ।
ਨਾ ਕੋਈ ਰਾਗ ਹੈ, ਰਾਗ ਹੈ ਮਤਲਬ ਹੈ ਕੋਈ ਉਹਦੀ ਆਵਾਜ਼ ਨਹੀਂ ਹੈ, ਆਵਾਜ਼ ਨੂੰ ਰਾਗ ਕਹਿੰਦੇ ਨੇ। ਅਸਲ ਦੇ ਵਿੱਚ ਰਾਗ ਆਵਾਜ਼ ਨੂੰ ਨਹੀਂ ਕਹਿੰਦੇ, ਰਾਗ ਕਹਿੰਦੇ ਨੇ ਡਿਮਾਂਡ ਨੂੰ। ਜਿਹੜੀ ਆਵਾਜ਼ ਵਿੱਚ ਕੋਈ ਮੰਗ ਹੋਵੇ ਉਹ ਰਾਗ ਹੈ। ਜਿਹੜੀ ਰਾਗ ਵਿੱਚ ਕੋਈ ਆਪਣੀ ਪਰਸਨਲ ਇੱਛਾ ਹੋਵੇ ਉਹ ਰਾਗ ਹੈ। ਜਿਹੜੀ ਆਵਾਜ਼ ਪਰਪਕਾਰ ਦੀ ਇੱਛਾ ਵਾਲੀ ਹੋਵੇ ਉਹ ਰਾਗ ਨਹੀਂ ਹੁੰਦਾ। ਪਰਪਕਾਰ ਦੀ ਇੱਛਾ ਹੋਵੇ, ਪਰਪਕਾਰ ਖਾਤਰ ਕੋ ਬੋਲੀਏ ਹੋਰ ਗੱਲ ਹੈ, ਆਪਣੇ ਵਾਸਤੇ ਮੰਗੀਏ ਕੁਝ ਹੋਰ ਗੱਲ ਹੈ। ਉਹ ਦੇਣ ਦੀ ਇੱਛਾ ਹੁੰਦੀ ਆ, ਇੱਕ ਮੰਗਣ ਦੀ ਇੱਛਾ ਹੁੰਦੀ, ਇੱਕ ਦਾਤੇ ਦੀ ਆਵਾਜ਼ ਹੈ, ਇੱਕ ਮੰਗਤੇ ਦੀ ਆਵਾਜ਼ ਹੈ। ਮੰਗਤੇ ਦੀ ਜਿਹੜੀ ਆਵਾਜ਼ ਹੈ ਉਹ ਰਾਗ ਹੈ।
ਰਾਗ ਰੰਗ ਜਿਹ ਰੂਪ ਨ ਰੇਖਾ।
ਨਾ ਰਾਗ ਹੈ ਕੋਈ, ਨਾ ਰੰਗ ਹੈ ਕੋਈ, ਨਾ ਰੂਪ ਹੈ ਕੋਈ, ਨਾ ਰੇਖ ਹੈ ਕੋਈ। ਕੋਈ ਐਸੀ ਐਸਾ ਰੂਪ ਹੈ ਜਿਹਦੇ ਤੇ ਤੁਸੀਂ ਇੱਕ ਲਕੀਰ ਵੀ ਨਹੀਂ ਖਿੱਚ ਸਕਦੇ। ਰੇਖਾ ਚਿੱਤਰ ਬਣਾਉਂਦੇ ਨਾ ਆਪਾਂ, ਰੇਖਾ ਵੀ ਨਹੀਂ ਖਿੱਚੀ ਜਾ ਸਕਦੀ। ਰੇਖਾ ਦਾ ਵੀ ਤਾਂ ਕੋਈ ਰੂਪ ਹੋਊਗਾ, ਛੋਟੀ ਬੜੀ ਟੇਢੀ ਵਿੰਗੀ।
ਬਰਨ ਚਿਹਨ ਸਭਹੂੰ ਤੇ ਨਿਆਰਾ।
ਜਿਹਨੇ ਵਰਨ ਵਰਨ ਜਿੰਨੇ ਵੀ ਆਦਮੀ ਦੇ ਨਹੀਂ ਵਰਨ, ਜਿੰਨੀਆਂ ਵੀ ਸਮਝੋ ਜੂਨੀਆਂ ਨੇ ਸਾਰੇ ਵਰਨ ਨੇ ਅੱਡੋ ਅੱਡ। ਵਰਨ ਸਰੀਰ ਨੂੰ ਕਹਿੰਦੇ, ਦੇਹ ਨੂੰ, ਦੇਹ ਨਾਲ ਸੰਬੰਧਿਤ ਹੈ। ਵਰਨ ਨਹੀਂ ਕੋਈ ਚਿੰਨ੍ਹ ਨਹੀਂ ਹੈ।
ਚਿੰਨ੍ਹ ਵੀ ਰੱਖ ਲੈਣੇ ਨਾ ਆਪਾਂ, ਚਿੰਨ੍ਹ ਰੱਖੇ ਨੇ ਉਹਨਾਂ ਵਾਸਤੇ ਜਿਹੜੇ ਦੀਂਹਦੇ ਨਹੀਂ ਆਪਾਂ ਨੂੰ। ਜਿਵੇਂ ਸ਼ਿਵ ਜੀ ਵਾਸਤੇ ਕੋਈ ਚਿੰਨ੍ਹ ਰੱਖ ਲਿਆ, ਚੰਡੀ ਵਾਸਤੇ ਤਲਵਾਰ ਦਾ ਚਿੰਨ੍ਹ ਰੱਖਿਆ ਹੋਇਆ। ਜਿਹੜੀ ਕੋਈ ਵਸਤੂ ਹੁੰਦੀ ਉਹਦੇ ਵਾਸਤੇ ਚਿੰਨ੍ਹ ਰੱਖ ਲੈਂਦੇ। ਚਿੰਨ੍ਹ ਉਹਦੇ ਵਾਸਤੇ ਹੀ ਹੋ ਸਕਦਾ ਜਿਹਦਾ ਪਹਿਲਾਂ ਕੋਈ ਸਰੀਰ ਹੋਵੇ। ਜੇ ਕੋਈ ਚਿੰਨ੍ਹ ਰੱਖਦੇ ਆ ਤਾਂ ਉਹ ਕਾਲਪਨਿਕ ਹੋ ਜੂਗੀ ਗੱਲ। ਜਦ ਉਹਦਾ ਕੋਈ ਸਰੂਪ ਹੀ ਨਹੀਂ, ਉਹਦੇ ਸਰੂਪ ਵੱਟੇ ਕੋਈ ਦੂਸਰਾ ਸਰੂਪ ਰੱਖਣਾ। ਜਿਵੇਂ ਮੂਰਤੀ ਬਣਾਉਂਦੇ ਨੇ, ਮੂਰਤੀ ਉਸ ਆਦਮੀ ਦੀ ਬਣੂ ਜਿਹੜਾ ਪਹਿਲਾਂ ਆਦਮੀ ਸੀ ਕਿਸੇ ਵੇਲੇ। ਪਹਿਲਾਂ ਦੇਖੋ ਫੋਟੋ ਉਸੇ ਦੀ ਹੈ ਜਿਹੜਾ ਪਹਿਲਾਂ ਸੀਗਾ ਵਜੂਦ ਵਿੱਚ, ਅੱਜ ਹੈ ਨਹੀਂ। ਜਿਹਦੀ ਕਦੇ ਫੋਟੋ ਸੀ ਉਹ ਨਹੀਂ, ਸਰੂਪ ਸੀ ਨਹੀਂ, ਉਹਦੇ ਵਾਸਤੇ ਆਦਮੀ ਦੀ ਮੂਰਤੀ ਚਿੰਨ੍ਹ ਹੈ ਉਹਦਾ ਸਿਰਫ। ਬਾਅਦ ਦੇ ਵਿੱਚ ਚਿੰਨ੍ਹ ਹੀ ਉਹਦਾ, ਹੋਰ ਕੀ ਹੈ। ਫੋਟੋ ਸਾਡੇ ਕੋਲ ਚਿੰਨ੍ਹ ਹੈ, ਜਿਹੜਾ ਕੋਈ ਚੜ੍ਹਾਈ ਕਰ ਜਾਂਦਾ ਉਹਦੀ ਜਿਹੜੀ ਫੋਟੋ ਹੈ ਉਹ ਚਿੰਨ੍ਹ ਹੈ, ਉਹ ਹੋਰ ਕੀ ਹੈ। ਐਸਾ ਕੁਛ ਨਿਸ਼ਾਨੀ ਨਹੀਂ ਉਹਦੀ। ਚਿੰਨ੍ਹ ਨਿਸ਼ਾਨੀ ਨੂੰ ਕਹਿੰਦੇ ਨੇ, ਜਿਹੜੀ ਉਹ ਨਿਸ਼ਾਨੀ ਨੂੰ ਉਹਦੇ ਥਾਂ ਰੱਖ ਲਈਏ। ਹੁਣ ਜਿੰਨੇ ਵੀ ਪੂਜਾ ਦੇ ਸਥਾਨ ਨੇ ਨਿਸ਼ਾਨੀਆਂ ਰੱਖੀਆਂ ਹੋਈਆਂ ਨੇ, ਔਰ ਆਦਮੀ ਨੂੰ ਨਿਸ਼ਾਨੀ ਜ਼ਰੂਰ ਚਾਹੀਦੀ ਹੈ ਉਹਦੀ ਜਿਹੜੀ ਪਕੜ 'ਚ ਹੋਵੇ। ਇਹ ਠੀਕ ਹੈ, ਅਸੀਂ ਗਿਆਨ ਗੁਰੂ ਕਹਿੰਦੇ ਹਾਂ, ਪਰ ਗਿਆਨ ਗੁਰੂ ਦੀ ਕੋਈ ਨਿਸ਼ਾਨੀ ਨਹੀਂ ਹੁੰਦੀ। ਜੇ ਅਸੀਂ ਗ੍ਰੰਥ ਨੂੰ ਗਿਆਨ ਗੁਰੂ ਬਣਾ ਲਿਆ ਵੀ ਗਲਤੀ ਹੈ, ਨਿਸ਼ਾਨੀ ਹੋ ਗਈ, ਚਿੰਨ੍ਹ ਹੋ ਗਿਆ, ਚਿੰਨ੍ਹ ਆ ਗਿਆ ਨਾ ਇੱਥੇ। ਇੱਥੇ ਆ ਕੇ ਵਰਨ ਚਿੰਨ੍ਹ ਵਾਲੀ ਗੱਲ ਸਮਾਪਤ ਹੋ ਜਾਂਦੀ ਹੈ। ਚਿੰਨ੍ਹ ਨਹੀਂ ਹੋ ਸਕਦਾ ਉਹਦਾ ਕੋਈ। ਜਿਹਨੂੰ ਅਸੀਂ ਮੰਨਦੇ ਹਾਂ ਨਾ ਸਿੱਖ, ਉਹਦਾ ਵਰਨ ਚਿੰਨ੍ਹ ਹੈ ਨਹੀਂ ਕੋਈ। ਤੇ ਗ੍ਰੰਥ ਦਾ ਤਾਂ ਵਰਨ ਚਿੰਨ੍ਹ ਹੈਗਾ, ਪੋਥੀ ਸਾਹਿਬ ਦਾ ਤਾਂ ਵਰਨ ਚਿੰਨ੍ਹ ਹੈਗਾ। ਜਿਹਦੇ ਅਸੀਂ ਪੁਜਾਰੀ ਹਾਂ, ਖਾਲਸਾ ਪੁਜਾਰੀ, ਉਹਦਾ ਵਰਨ ਚਿੰਨ੍ਹ ਨਹੀਂ ਹੈ ਅਕਾਲ ਦਾ,
ਅਕਾਲ ਦਾ, ਜਿਹਦੀ ਉਸਤਤੀ ਹੈ।
ਜਿਹਦੀ ਉਸਤਤੀ ਹੈ। ਉੱਥੇ ਨਹੀਂ ਜੁੜਿਆ ਖਾਲਸਾ ਜਿੱਥੇ ਜੁੜਨਾ ਚਾਹੀਦਾ ਸੀ। ਬਸ ਆਹੀ ਗੱਲ ਹੋਈ ਹੋਈ ਹੈ। ਜਿਵੇਂ ਹਿੰਦੂ ਸੀ ਉਵੇਂ ਹੋ ਗਏ। ਵਰਨ ਚਿੰਨ੍ਹ ਕੋਈ ਰੱਖ ਲਿਆ ਜਾਂ ਰੱਖ ਲਿਆ ਗਿਆ, ਕਿਸੇ ਨੇ ਨਹੀਂ ਰੱਖਿਆ, ਇਹ ਗੱਲ ਗਲਤ ਹੈ ਸੌ ਫੀਸਦੀ ਕਿ ਗੁਰਿਆਈ ਦੇਤੀ ਦੇ ਦੀ। ਇਹ ਤਾਂ ਚਾਲ ਸੀ ਹਿੰਦੂਆਂ ਦੀ, ਹਿੰਦੂਆਂ ਦੀ ਵੀ ਨਹੀਂ ਚਾਲ ਸੀ, ਉੱਥੋਂ ਮਜਬੂਰੀ ਸੀ। ਗੁਰਿਆਈ ਦੇਤੀ ਕਹਿਣਾ ਬੰਦੇ ਬਹਾਦਰ ਨੇ ਜਗਤ ਦੀ ਲਾ ਲਈ, ਉਹ ਮਜਬੂਰੀ ਗੱਲ ਫਸ ਗਈ। ਹੁਣ ਉਦੋਂ ਗਲਤੀ ਕਰ ਲਈ, ਝੂਠ ਬੋਲ ਲਿਆ, ਉਹ ਗਲਤੀ ਕੀਤੀ ਹੋਈ, ਉਹ ਗਲਤੀ ਪੱਕ ਗਈ ਕਹਿੰਦੇ ਕਹਿੰਦੇ ਨੂੰ, ਹੁਣ ਉਹ ਖਹਿੜਾ ਨਹੀਂ ਛੱਡਦੀ ਗਲਤੀ।
ਹਾਲਾਂਕਿ ਹੋ ਹੀ ਨਹੀਂ ਸਕਦਾ ਕਿ ਉਸ ਗੁਰਬਾਣੀ ਨੂੰ, ਉਸ ਪੋਥੀ ਸਾਹਿਬ ਨੂੰ ਕਿ ਜੇ ਗੁਰਿਆਈ ਨਾ ਦਿੱਤੀ ਜਾਂਦੀ, ਜਿਵੇਂ ਇਹ ਕਹਿੰਦੇ ਨੇ, ਅਸੀਂ ਕਹਿੰਦੇ ਹਾਂ, ਮੰਨਦੇ ਹਾਂ, ਫਿਰ ਉਹਦੀ ਕੋਈ ਕੀ ਵੈਲਿਊ ਨਹੀਂ ਸੀ, ਫਿਰ ਫਿਰ ਉਹਦੀ ਕੋਈ ਪੁੱਛ ਨਹੀਂ ਸੀ, ਫਿਰ ਕਿਸੇ ਨੇ ਨਹੀਂ ਸਿਆਣਾ ਇਹਨੂੰ। ਇਹਦੀ ਵੈਲਿਊ ਇੰਨੀ ਹੋਈ ਰਹਿਣੀ ਸੀ। ਕਬੀਰ ਦੀ ਬਾਣੀ ਦੀ ਵੀ ਵੈਲਿਊ ਓਨੀ ਹੋਈ ਸੀ, ਚਾਹੇ ਇਹ ਇਕੱਠੀ ਹੋ ਗਈ ਚਾਹੇ ਨਾ ਇਕੱਠੀ ਹੋਈ, ਇਹਦੀ ਵੈਲਿਊ ਓਨੀ ਹੋਈ ਪਹਿਲਾਂ ਜਿੰਨੀ ਸੀ। ਜਿਹੜੇ ਤਾਂ ਸਮਝਦੇ ਨੇ ਉਹਨਾਂ ਵਾਸਤੇ ਤਾਂ ਹੋਰ ਵੈਲਿਊ ਹੈ, ਜਿਹੜੇ ਨਹੀਂ ਸਮਝਦੇ ਉਹਨਾਂ ਵਾਸਤੇ ਹੋਰ ਵੈਲਿਊ ਹੈ। ਜਿਨ੍ਹਾਂ ਨੇ ਗੁਰਬਾਣੀ ਸਮਝੀ ਹੋ ਨਹੀਂ, ਜਦੋਂ ਗੁਰੂ ਰਹੇ ਨੇ ਆਪਣੇ ਟਾਈਮ 'ਚ, ਤਾਂ ਉਹਨਾਂ ਨੇ ਗੁਰਬਾਣੀ ਨਾਲੇ ਜੋੜਿਆ ਸਾਨੂੰ। ਗੁਰਬਾਣੀ ਕਿਤੇ ਹੋਰ ਜੋੜਦੀ ਹੈ। ਆਦਮੀ ਗੁਰਬਾਣੀ ਨਾਲ ਜੋੜ ਸਕਦਾ, ਹੋਰ ਕਿਸੇ ਨਾਲ ਨਹੀਂ ਜੋੜ ਸਕਦਾ ਸਾਨੂੰ। ਆਦਮੀ ਜੇ ਜੋੜੂਗਾ ਗੁਰਬਾਣੀ ਨਾਲ ਜੋੜੂਗਾ। ਅਸੀਂ ਵੀ ਕਹਿੰਦੇ ਗੁਰੂ ਨਾਲ ਜੋੜੋ, ਬਾਣੀ ਨਾਲ ਜੋੜੋ। ਗੁਰਬਾਣੀ ਨਾਲ ਜੋੜੂ, ਗੁਰਬਾਣੀ ਕਿਤੇ ਹੋਰ ਜੋੜਦੀ ਹੈ। ਪਰ ਅਸੀਂ ਕੀ ਕਰਦੇ ਹਾਂ, ਗੁਰਬਾਣੀ ਨੂੰ ਮੱਥਾ ਟੇਕਣ ਨੂੰ ਗੁਰਬਾਣੀ ਨਾਲ ਜੁੜ ਗਏ ਮੰਨ ਲਿਆ। ਇਹ ਗੱਲ ਗਲਤ ਹੈ ਵੀ ਗੁਰਬਾਣੀ ਨੂੰ ਮੰਨਣਾ, ਹੋਰ ਕਿਤੇ ਮੜੀ ਮਸੀਤ ਤੇ ਜਾਣਾ ਨਹੀਂ ਹੈ, ਗੁਰਬਾਣੀ ਨਾਲ ਜੁੜਨਾ ਨਹੀਂ ਹੈ। ਗੁਰਬਾਣੀ ਕੀ ਕਹਿੰਦੀ ਹੈ, ਕਿੱਥੇ ਜੋੜ ਰਹੀ ਹੈ। ਜੇ ਅਸੀਂ ਟ੍ਰੇਨ 'ਚ ਬੈਠ ਗਏ, ਜਿੱਥੇ ਟ੍ਰੇਨ ਜਾ ਕੇ ਰੁਕੂਗੀ ਉੱਥੇ ਅਸੀਂ ਰੁਕਾਂਗੇ। ਟ੍ਰੇਨ 'ਚ ਬੈਠ ਗਏ ਅਸੀਂ, ਟ੍ਰੇਨ ਨਾਲ ਜੁੜ ਗਏ, ਜਿੱਥੇ ਟ੍ਰੇਨ ਸਾਨੂੰ ਲੈ ਜਾਊ ਉੱਥੇ ਜਾਵਾਂਗੇ ਨਾ। ਜਿੱਥੇ ਗੁਰਬਾਣੀ ਲੈ ਕੇ ਜਾਂਦੀ ਉੱਥੇ ਜਾਓ, ਮੱਥਾ ਟੇਕਣਾ ਘਰ ਨੂੰ ਮੁੜ ਆਓ। ਉਹਨਾਂ ਨੇ ਗੁਰਬਾਣੀ ਨਾਲ ਜੋੜਿਆ। ਜਿਹੜਾ ਗੁਰਬਾਣੀ ਨਾਲ ਜੁੜ ਗਿਆ ਉਹ ਨਾਨਕ ਬਣ ਗਿਆ, ਜਿਹੜਾ ਨਹੀਂ ਜੁੜਿਆ ਰਹਿ ਗਿਆ। ਜਿਹੜਾ ਗੁਰਬਾਣੀ ਨਾਲ ਜੁੜ ਗਿਆ ਸੱਚਖੰਡ ਚਲਾ ਗਿਆ। ਧੁਰ ਕੀ ਬਾਣੀ ਹੈ ਨਾ। ਧੁਰ ਕੀ ਬਾਣੀ ਦਾ ਮਤਲਬ ਹੈ ਜੇ ਧੁਰੋਂ ਆਈ ਹੈ ਧੁਰ ਲੈ ਵੀ ਜਾਂਦੀ ਹੈ। ਜੇ ਗੱਡੀ ਬੰਬਈ ਤੇ ਚੱਲੀ ਹੈ ਤਾਂ ਮੁੜ ਕੇ ਬੰਬਈ ਆਉਣਾ ਵੀ ਹੈ। ਇਵੇਂ ਚੱਲਦੀਆਂ ਨੇ ਗੱਡੀਆਂ। ਜਿਹੜੀ ਗੱਡੀ ਅੰਮ੍ਰਿਤਸਰੋਂ ਚੱਲ ਕੇ ਬੰਬਈ ਜਾਂਦੀ ਹੈ, ਦੂਏ ਦਿਨ ਮੁੜ ਕੇ ਤੀਏ ਦਿਨ ਫੇਰ ਆ ਜਾਂਦੀ ਹੈ, ਫਿਰ ਉੱਥੇ ਚੱਲ ਪੈਂਦੀ ਹੈ। ਇਹੀ ਗੁਰਬਾਣੀ ਕਰ ਰਹੀ ਹੈ, ਇਹੀ ਨਾਮ ਕਰ ਰਿਹਾ ਕੰਮ।
ਇੱਥੋਂ ਜਾਂ ਅਸੀਂ ਧੁਰ ਕੀ ਬਾਣੀ ਕਹਾਂਗੇ, ਇੱਥੋਂ ਧੁਰ ਕੀ ਬਾਣੀ ਦਾ ਮਤਲਬ ਹੈ ਇੱਥੋਂ ਧੁਰ ਤੱਕ ਕੋਈ ਬਦਲਣਾ ਨਹੀਂ ਪੈਣਾ ਗ੍ਰੰਥ ਹੈ ਵਿਚਾਰਧਾਰਾ। ਕਬੀਰ ਨੂੰ ਬਦਲਣੀ ਪਈ, ਕਬੀਰ ਮਾਲਾ ਫੇਰਦਾ ਸੀ ਨਾ। ਬੁੱਧੂ ਸ਼ਾਹ ਨੂੰ ਬਦਲਣੀ ਪਈ, ਬੁੱਢਣ ਸ਼ਾਹ ਨੂੰ ਬਦਲਣੀ ਪਈ, ਬੰਦੇ ਬਹਾਦਰ ਨੂੰ ਬਦਲਣੀ ਪਈ, ਪਰ ਬੰਦਾ ਬਹਾਦਰ ਫੇਰ ਛਾਲ ਮਾਰ ਕੇ ਉਤਰ ਗਿਆ। ਬਦਲਣੀ ਤਾਂ ਪਈ ਨਾ। ਸਿੱਖ ਨੂੰ ਇਹ ਵਿਚਾਰਧਾਰਾ ਬਦਲਣੀ ਨਹੀਂ ਪੈਂਦੀ, ਧੁਰ ਲੈ ਜਾਂਦੀ ਹੈ। ਅੱਗੇ ਜਾ ਕੇ ਰਸਤਾ ਆਹੀ ਇੱਕੋ ਹੀ ਹੈ, ਪਿੱਛੋਂ ਰਸਤੇ ਹੋਰ ਹੈਗੇ ਨੇ ਜ਼ਰੂਰ, ਅੱਗੇ ਜਾ ਕੇ ਸਿਰਫ ਇਹੀ ਰਸਤਾ, ਹੋਰ ਕੋਈ ਰਸਤਾ ਨਹੀਂ ਹੈ। ਕਿਸੇ ਗ੍ਰੰਥ ਵਿੱਚ ਹੋਰ ਕੋਈ ਧੁਰ ਦਾ ਰਸਤਾ ਨਹੀਂ ਦੱਸਿਆ ਹੋਇਆ, ਧੁਰ ਦਾ ਰਸਤਾ ਇਹ ਦੱਸਿਆ ਹੈ।
ਬਰਨ ਚਿਹਨ ਸਭਹੂੰ ਤੇ ਨਿਆਰਾ।
ਗੁਰਬਾਣੀ ਨਾਲ ਜੁੜਨਾ, ਗੁਰਬਾਣੀ ਨਾਲ ਜੁੜਨ ਦਾ ਮਤਲਬ ਇਹ ਹੈ ਜੋ ਗੁਰਬਾਣੀ ਕਹਿੰਦੀ ਹੈ ਉਹ ਮੰਨਣਾ ਹੈ, ਉੱਥੇ ਜੁੜਨਾ ਜਿੱਥੇ ਗੁਰਬਾਣੀ ਕਹਿੰਦੀ ਹੈ। ਗੁਰਬਾਣੀ ਨਾਲ ਜੁੜਨ ਦਾ ਮਤਲਬ ਇਹ ਹੈ ਗੁਰਬਾਣੀ ਸੁਣਨੀ ਹੈ, ਸਮਝਣੀ ਹੈ, ਜਿੱਥੇ ਕਹਿੰਦੀ ਹੈ ਉੱਥੇ ਜੁੜਨਾ। ਜੁੜਨਾ ਮਤਲਬ ਇਹ ਨਹੀਂ ਵੀ ਗੁਰਬਾਣੀ ਨੂੰ ਮੰਨਣਾ, ਮੰਨਣਾ ਤਾਂ ਹੀ ਮੰਨਣਾ ਜੋ ਕਹਿੰਦੀ ਹੈ। ਹੋਰ ਮੰਨਣਾ ਕੀ ਹੈ? ਇਹ ਮੰਨਣਾ ਨਹੀਂ ਵੀ ਬੰਦਾ ਗੁਰਬਾਣੀ ਨੂੰ ਟੇਕਣਾ, ਹੋਰ ਕਿਤੇ ਟੇਕਣਾ ਨਹੀਂ, ਇਹ ਮੰਨਣਾ ਨਹੀਂ ਹੈ। ਇਹ ਗੁਰਬਾਣੀ ਨਾਲ ਜੁੜਨਾ ਨਹੀਂ ਹੈ। ਜਿਹੜਾ ਜੁੜ ਗਿਆ ਉੱਥੇ ਪਹੁੰਚ ਗਿਆ ਜਿੱਥੇ ਗੁਰਬਾਣੀ ਲੈ ਕੇ ਜਾਂਦੀ ਹੈ, ਜਿੱਥੋਂ ਆਈ ਹੋਈ ਹੈ ਉੱਥੇ ਲੈ ਜਾਂਦੀ ਹੈ, ਉੱਥੇ ਜੋੜ ਦਿੰਦੀ ਹੈ। ਕਿੱਥੇ ਜੋੜਦੀ ਹੈ? ਆਪਣੇ ਮੂਲ ਨਾਲ ਜੋੜਦੀ ਹੈ। ਪਹਿਲਾਂ ਤਾਂ ਕਹਿੰਦੀ ਆਪਣਾ ਮੂਲ ਪਛਾਣ, ਜੋ ਕਹਿੰਦੀ ਆਪਣਾ ਮੂਲ ਪਛਾਣ ਤੇ ਪਛਾਣੋ। ਸੁਣ ਲੈਂਦੇ ਆ, ਕੰਮ ਨਹੀਂ ਕਰਦੇ। ਜੇ ਸੁਣ ਕੇ ਕੰਮ ਕੀਤਾ ਨਹੀਂ, ਮੂਲ ਨਾਲ ਜੁੜਿਆ ਹੀ ਨਹੀਂ, ਗੁਰਬਾਣੀ ਨਾਲ ਨਹੀਂ ਜੁੜਿਆ ਉਹ। ਇਹ ਕੰਮ ਨਾ ਜੋੜਨ ਵਾਲੇ ਕਰ ਰਹੇ ਨੇ ਗੁਰਬਾਣੀ ਨੂੰ, ਜਿਹੜੇ ਕਹਿੰਦੇ ਠੇਕਾ ਲੈਂਦੇ ਗੁਰੂ ਨਾਲ ਜੋੜਨ ਵਾਲੇ ਨਾ, ਉਹ ਇਹ ਕੰਮ ਕਰ ਰਹੇ ਨੇ। ਜੋੜ ਜੋੜਨ ਵਾਲਿਆਂ ਨੇ ਤਾਂ ਕੀ ਕਰਨਾ ਜਦ ਖੁਦ ਹੀ ਨਹੀਂ ਕਰ ਰਹੇ। ਜਾਂ ਜੋੜਨ ਵਾਲੇ ਨਹੀਂ ਉਹ ਕੰਮ ਕਰ ਰਹੇ ਜਿਹੜਾ ਗੁਰਬਾਣੀ ਕਹਿੰਦੀ ਹੈ, ਤੇ ਜੋੜਨ ਵਾਲਿਆਂ ਨੇ ਵਿਚਾਰਿਆਂ ਨੇ ਕੀ ਕਰਨਾ? ਜੋੜਨ ਵਾਲੇ ਹੀ ਨਹੀਂ ਕਰ ਰਹੇ ਉਹ ਤਾਂ ਕੰਮ ਜਿਹੜਾ ਗੁਰਬਾਣੀ ਕਹਿੰਦੀ ਹੈ। ਇਸ ਕਰਕੇ ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਚੀਤ, ਇਹ ਠੀਕ ਹੈ ਲਿਖਿਆ ਸੀਗਾ। ਉਹ ਤਾਂ ਕਰੋੜਾਂ ਚੋਂ ਕੋਈ ਇੱਕ ਅੱਧਾ ਹੁੰਦਾ ਹੈ ਜੋੜਨ ਵਾਲਾ, ਬਾਕੀ ਰੌਲਾ ਪਾਉਣ ਵਾਲੇ ਹੀ ਹੁੰਦੇ ਨੇ। ਰੌਲਾ ਪਾਉਣ ਦੇ ਵਿੱਚ ਕੋਈ ਸਰਦਾਰੀਆਂ ਦੀ ਗੱਲ ਹੁੰਦੀ ਹੈ, ਸਿਆਸਤ ਚਮਕਾਉਣ ਦੀ ਗੱਲ ਹੁੰਦੀ ਹੈ, ਗੋਲਕਾਂ ਦੇ ਕਬਜ਼ੇ ਦੀ ਗੱਲ ਹੁੰਦੀ ਹੈ, ਸੰਸਾਰੀ ਚੌਧਰ ਦੀ ਗੱਲ ਹੁੰਦੀ ਹੈ, ਹੋਰ ਕੁਝ ਨਹੀਂ ਹੁੰਦਾ। ਇਹਦੇ ਜ਼ਿਆਦਾ ਕੁਝ ਨਹੀਂ ਹੁੰਦਾ, ਇਹ ਤੇ ਜ਼ਿਆਦਾ ਕੁਝ ਨਹੀਂ ਹੁੰਦਾ। ਜਿਹਨੇ ਗੁਰਬਾਣੀ ਨਾਲ ਜੁੜਨਾ ਉਹਦਾ ਰੌਲਾ ਹੀ ਨਹੀਂ, ਉਹਨੇ ਆਪ ਜੁੜਨਾ, ਉਹਨੇ ਲੋਕਾਂ ਨੂੰ ਰੌਲਾ ਨਹੀਂ ਪਾਉਣਾ ਹੈ। ਉਹਨੇ ਤਾਂ ਆਪ ਜੁੜਨਾ, ਉਹਨੂੰ ਰੌਲਾ ਪਾਉਣ ਦੀ ਲੋੜ ਨਹੀਂ ਹੁੰਦੀ ਬਹੁਤੀ।
ਹਾਂਜੀ,
ਬਰਨ ਚਿਹਨ ਸਭਹੂੰ ਤੇ ਨਿਆਰਾ।
ਵਰਣ ਚਿੰਨ੍ਹ ਸਭਹੂੰ ਤੇ ਨਿਆਰਾ, ਤੇ ਵਰਣ ਭੇਖ ਸਾਰਿਆਂ ਤੇ ਨਿਆਰਾ ਹੈ, ਉਹ ਕਿਸੇ ਵਰਣ ਵਿੱਚ ਨਹੀਂ ਹੈ। ਜਿਹੜੇ ਅਸੀਂ ਕਹਿੰਦੇ ਪੰਜੇ ਕਕਾਰ ਪਾਓ, ਇਹ ਪਾਓ, ਉਹ ਪਾਓ, ਉਹ ਇਹ ਤੋਂ ਪਰੇ ਹੈ, ਇਹ ਤੇ ਵੀ ਨਿਆਰਾ ਉਹ। ਇਹ ਤਾਂ ਜੁੜਨ ਵਾਸਤੇ ਹੈ, ਇਹ ਤਾਂ ਨਿਆਰਾ ਹੋਣ ਵਾਸਤੇ ਭੇਖ ਪਾਇਆ ਹੈ। ਸਰੀਰ ਵੀ ਜਾਂ ਤਿਆਗਣਾ ਤਾਂ ਭੇਖ ਤਾਂ ਪਹਿਲਾਂ ਤਿਆਗਿਆ ਜਾਣਾ ਨਾਲੇ। ਜੇ ਜਿਉਂਦੇ ਮਰਨਾ ਹੈ, ਜੀਵਤ ਮਰਨਾ, ਸਰੀਰ ਤਿਆਗਿਆ ਗਿਆ ਤਾਂ ਭੇਖ ਸਰੀਰ ਨਾਲ ਰਹਿ ਗਿਆ, ਉਹ ਸਰੂਪ ਵਰਣ ਚਿੰਨ੍ਹ ਤੇ ਨਿਆਰਾ ਹੀ ਹੋ ਜਾਣਾ। ਫਿਰ ਜਨਮ ਪਦਾਰਥ ਜਾਂ ਮਿਲਣਾ ਉਹ ਸਰੂਪ ਦੀ ਗੱਲ ਹੈ।
ਰਾਮ ਰਤਨ ਤਬ ਪਾਈਐ ਜਬ ਪਹਿਲਾਂ ਤਜੈ ਸਰੀਰ।
ਹਾਂ, ਰਾਮ ਰਾਮ ਰਤਨ ਤਾਂ ਪਾਈਏ ਜੇ ਪਹਿਲੇ ਤਜੇ ਸਰੀਰ, ਉਹ ਸਰੀਰ ਨਾਲ ਹੈ ਤਾਂ ਵਰਣ ਚਿੰਨ੍ਹ। ਜਿਹੜੇ ਵਰਣ ਚਿੰਨ੍ਹ ਤੇ ਜ਼ੋਰ ਦਿੰਦੇ ਨੇ ਉਹ ਇਸ ਦੁਨੀਆ ਦੇ ਵਿੱਚ ਰਹਿ ਜਾਣਗੇ, ਇੱਥੇ ਹੀ ਰਹਿਣਗੇ, ਗਾਹਾਂ ਨਹੀਂ ਜਾ ਸਕਦੇ। ਗਾਹਾਂ ਦਾ ਗੱਲ ਹੀ ਨਹੀਂ ਉਹਨਾਂ ਕੋਲ। ਉਹ ਤਾਂ ਆਹੀ ਹੈ ਜਿਵੇਂ ਪੰਡਤ ਮੁਸਲਮਾਨ ਸੀ ਦੋ ਫਿਰਕੇ ਪਹਿਲਾਂ, ਇਹ ਲੜੀ ਜਾਂਦੇ ਸੀ, ਤੀਜੇ ਹੋ ਗਏ ਲੜਨ ਨੂੰ ਵਿਚਾਲੇ, ਹੋਰ ਬਥੇਰੇ ਲੜਨ ਵਾਲੇ। ਉਹ ਤਾਂ ਸੰਸਾਰੀ ਲੜਾਈ ਹੈ ਇਹਨਾਂ ਦੀ, ਸੰਸਾਰੀ ਲੜਾਈ ਹੋਈ ਹੈ ਇਹ, ਮਨ ਜਿੱਤਣ ਵਾਲੀ ਲੜਾਈ ਨਹੀਂ ਹੈ। ਜਿੱਤਣਾ ਤਾਂ ਆਪਣਾ ਮਨ ਸੀ, ਲੜਾਈ ਤਾਂ ਆਪਣੇ ਮਨ ਨਾਲ ਸੀ, ਤੇ ਇੱਥੇ ਲੋਕਾਂ ਨਾਲ ਲੜਾਈ ਹੈ। ਗੁਰਬਾਣੀ ਆਪਣੇ ਮਨ ਨੂੰ ਜਿੱਤਣ ਦੀ ਗੱਲ ਕਰਦੀ ਹੈ। ਜਿਹਨੇ ਆਪਣਾ ਮਨ ਜਿੱਤ ਲਿਆ ਉਹਨੇ ਸਾਰਾ ਸੰਸਾਰ ਜਿੱਤ ਲਿਆ। ਜਿਹਨੇ ਆਪਣਾ ਮਨ ਨਹੀਂ ਜਿੱਤਿਆ ਉਹਦੇ ਕੋਈ ਵੀ ਨਹੀਂ ਜਿੱਤ ਹੁੰਦਾ, ਕੁਝ ਵੀ ਨਹੀਂ ਜਿੱਤ ਹੁੰਦਾ। ਹਾਂ, ਝਗੜਾ ਹੈ, ਰੌਲਾ ਪਾਈ ਜਾਓ, ਦੂਆ ਦੂਏ ਦੀ ਨਹੀਂ ਮੰਨਦਾ, ਦੂਆ ਦੂਏ ਦੀ ਨਹੀਂ ਮੰਨਦਾ। ਤੁਸੀਂ ਦੂਏ ਨੂੰ ਮਨਾ ਕੇ ਕੀ ਲੈਣਾ, ਆਪਣਾ ਮਨ ਬਣਾਓ।